ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹ ਕੀ ਹੈ? ਇਹ ਚੰਗੀ ਸੰਗਤ ਦੇ ਲਈ ਹਰ ਇੱਕ ਸਿੱਖ ਅਰਦਾਸ ਕਰਦਾ ਹੈ। ਹਰ ਇੱਕ ਸਿੱਖ ਜਦੋਂ ਵੀ ਸਤਿਗੁਰਾਂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਏ ਤੇ ਇਹ ਬਚਨ ਦੁਹਰਾਉਂਦਾ ਏ, ਸਤਿਗੁਰੂ ਜੀਓ ਕਿਰਪਾ ਕਰਿਓ, ਸੇਈ ਪਿਆਰੇ ਮੇਲ, ਉਹਨਾਂ ਪਿਆਰਿਆਂ ਦੇ ਨਾਲ ਮੇਰਾ ਮਿਲਾਪ ਹੋਵੇ, ਮੇਲ ਹੋਵੇ, ਮੈਂ ਉਹਨਾਂ ਦੀ ਸੰਗਤ ਕਰਾਂ, ਜਿਨ੍ਹਾਂ ਦੀ ਸੰਗਤ ਕਰਨ ਦੇ ਨਾਲ ਕੀ ਹੋਵੇ? ਤੇਰਾ ਨਾਮ ਚਿੱਤ ਆਵੇ, ਤੇਰਾ ਨਾਮ ਚਿੱਤ ਦੇ ਵਿੱਚ ਆ ਜਾਵੇ, ਮੈਂ ਤੇਰੇ ਨਾਮ ਦੇ ਨਾਲ ਜੁੜਾਂ, ਐਸੇ ਪਿਆਰਿਆਂ ਦੀ ਸੰਗਤ ਮੈਨੂੰ ਦੇ। ਸੋ ਸੰਗਤ ਦਾ ਅਸਰ ਜੀਵਨ ਦੇ ਵਿੱਚ ਜ਼ਰੂਰ ਹੁੰਦਾ ਹੈ। ਬੱਚੇ ਤੋਂ ਲੈ ਕੇ ਜਵਾਨ ਬਜ਼ੁਰਗਾਂ ਤੱਕ ਇਹ ਸੰਗਤ ਅਸਰ ਕਰਦੀ ਹੈ, ਸਾਨੂੰ ਪਤਾ ਨਹੀਂ ਲੱਗਦਾ। ਪਰ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ, ਬਾਸਣ ਕਾਰੈ ਪਰਸੀਐ, ਤਉ ਕਛ ਲਾਗੈ ਦਾਗ। ਉਦਾਹਰਨ ਬੜੀ ਕਮਾਲ ਦੀ ਦਿੱਤੀ ਹੈ ਭਗਤ ਕਬੀਰ ਜੀ ਨੇ। ਭਗਤ ਕਬੀਰ ਜੀ ਕਹਿੰਦੇ ਕਿ ਵੀ ਮਾੜੀ ਸੰਗਤ ਨਹੀਂ ਕਰਨੀ, ਸਾਕਤ ਜਨ ਜਿਹੜੇ ਗੁਰੂ ਤੋਂ ਟੁੱਟੇ ਹੋਏ ਬੰਦੇ ਨੇ ਉਹਨਾਂ ਦੀ ਸੰਗਤ ਨਹੀਂ ਕਰਨੀ।